ਬਿਲਕੁਲ।
ਤੇ ਖਿੱਚ ਲੈਂਦਾ ਬੜੇ ਆਰਾਮ ਨਾਲ?
ਲੈ ਮੈਂ ਕਹਿੰਦਾ ਟੋਚਨ ਵੀ ਨਹੀਂ ਪਾਇਆ।
ਪਾਇਆ ਹੀ ਨਹੀਂਗਾ।
ਨਾ, ਉੱਕਣੀ ਆਇਆ।
ਠੀਕ ਹੈ
ਮਲਾਈ ਵੱਧ ਕਰਨੀ ਆ, ਇਹਨੂੰ ਥੱਲੇ ਕਰ ਲਓ, ਮਲਾਈ ਘੱਟ, ਮਲਾਈ ਵੱਧ ਕਰੂ, ਤੁਰੂ ਘੱਟ।
ਹਾਂਜੀ ਜੀ। ਤੋਰਾ ਘਟ ਗਿਆ ਤਾਂ ਜਿਵੇਂ ਆਪਾਂ ਹੁਣ ਰੋਟਾ ਸੁਪਰ ਸੀਡਰ ਪਾਇਆ ਤਾਂ ਵਧੀਆ ਮਿਕਸ ਕਰਦਾ ਤੋਰਾ।
ਹਾਂ ਹਾਂ ਹਾਂ, ਮਿਕਸ ਵਧੀਆ ਕਰਦਾ। ਪੰਜਾਹ ਹਾਰਸ ਪਾਵਰ ਤੱਕ ਇਹ ਹੈਗਾ।
ਹਾਂ, ਪੰਜਾਹ ਐਚ ਪੀ ਕੈਟਾਗਰੀ ਦਾ ਟਰੈਕਟਰ ਆਪਾਂ ਕਹਿ ਦਿੰਦੇ ਹਾਂ।
ਪੰਜਾਹ ਐਚ ਵਧੀਆ ਚੱਲਦਾ, ਯਾਨੀ ਕਿ ਇਹ ਨਹੀਂ ਗੱਲ ਵੀ ਕੋਈ ਦਬਦਾ ਨਾ, ਬਹੁਤ ਵਧੀਆ।
ਹਾਂਜੀ। ਲਾ ਬਾਈ ਆ ਜਮਾ ਜਿਵੇਂ ਆਪਾਂ ਕਹਿ ਲਈਏ ਤਿੰਨ ਸਪੀਡ ਸੁਪਰ ਸੀਡਰ ਵਾਲੀ ਸਪੀਡ ਤੇ ਚੱਲ ਰਿਹਾ ਇਹ ਟਰੈਕਟਰ। ਜਮਾ ਜਿਹੜਾ ਸਭ ਤੋਂ ਲੋ ਗੇਅਰ ਆ ਉਹਦੇ ਵਿੱਚ ਚੱਲ ਰਿਹਾ ਹੈਗਾ ਅਰਜਨ। ਤੇ ਬਾਈ ਤੇ ਅੱਜ ਮੈਂ ਤੁਹਾਨੂੰ ਟਰੈਕਟਰ ਦਿਖਾਉਣੇ ਆ ਫੋਰ ਬਾਈ ਫੋਰ ਤੇ ਬਾਈ ਰਾਮ ਸਿੰਘ ਕੋਲੇ ਆਏ ਸੀ ਆਪਾਂ। ਟਰੈਕਟਰ ਹੈਗਾ ਫੋਰ ਬਾਈ ਫੋਰ, ਇੱਕ ਤਾਂ ਅਰਜਨ ਹੈਗਾ ਨਵਾਂ ਅਲਟਰਾ ਛੇ ਸੌ ਪੰਜ ਵੈਲਿਊ ਪਲੱਸ ਜਿਹੜਾ ਨਵਾਂ ਲਾਂਚ ਹੋਇਆ। ਇਹ ਕਿਸਾਨ ਭਰਾਵਾਂ ਦੀ ਡਿਮਾਂਡ ਸੀ ਵੀ ਜਿਹੜਾ ਪੁਰਾਣੀ ਸ਼ੇਪ ਦੇ ਵਿੱਚ ਹੀ ਟਰੈਕਟਰ ਆਵੇ, ਕਿਉਂਕਿ ਨੋਵੋ ਆ ਗਏ ਸੀ ਤਾਂ ਬਾਅਦ ਵਿੱਚ ਡਿਮਾਂਡ ਹੋਈ ਵੀ ਜਿਹੜਾ ਪੁਰਾਣੀ ਸ਼ੇਪ ਵਾਲਾ ਟਰੈਕਟਰ ਆਵੇ। ਉਣੰਜਾ ਐਚ ਪੀ ਦਾ ਤੇ ਪੰਜਾਹ ਐਚ ਪੀ ਕੈਟਾਗਰੀ ਟਰੈਕਟਰ ਕਹਿ ਸਕਦੇ। ਇੱਧਰਲੀ ਸਾਈਡ ਆ ਜਾਂਦਾ ਸਵਰਾਜ ਅੱਠ ਸੌ ਪਚਵੰਜਾ। ਇਹ ਬਾਈ ਹਰਿਆਂ ਕੋਲੇ ਦੋਨੋਂ ਟਰੈਕਟਰ ਆ, ਦੋਨੇ ਟਰੈਕਟਰਾਂ ਤੋਂ ਕੰਮ ਲੈਂਦੇ ਆ ਤੇ ਆਪਾਂ ਕਰਦੇ ਆ ਗੱਲਬਾਤ, ਇੱਕ ਕੰਪੈਰੀਜ਼ਨ ਕਹਿ ਸਕਦੇ ਆ ਆਪਾਂ ਟਰੈਕਟਰ ਕਿਹੜਾ ਵਧੀਆ ਲੱਗਦਾ ਬਾਈ ਨੂੰ। ਨੈਚੁਰਲ ਵੀਡੀਓ ਆ, ਕੋਈ ਆਪਾਂ ਕੋਈ ਪੇਡ ਵੀਡੀਓ ਨਹੀਂ ਕਰ ਰਹੇ ਹਨਾ, ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਤੇ ਜੇ ਮੈਂ ਗੱਲ ਕੀਤੀ ਸੀ ਦੋਵੇਂ ਫੋਰ ਬਾਈ ਫੋਰ, ਅਰਜਨ ਆ ਗਿਆ, ਕਦੋਂ ਕਢਾਇਆ ਬਾਈ ਇਹ?
ਹਾਂਜੀ ਹਾਂਜੀ, ਇਹਨੂੰ ਹੋ ਗਏ ਪੰਜ ਮਹੀਨੇ ਹੋ ਗਏ।
ਠੀਕ ਹੈ।
ਹਾਂਜੀ,
ਤੇ ਕਿਵੇਂ ਆ ਰਿਸਪੌਂਸ, ਕਿਵੇਂ ਚੱਲਦਾ,
ਵਾ ਵਧੀਆ। ਉਹ ਵੀ ਆਪਣੇ ਕੋਲ ਆ, ਆਹ ਵੀ ਆਪਣੇ ਕੋਲ ਆ, ਯਾਨੀ ਕਿ ਉਹਦੇ ਨਾਲੋਂ ਇਹਦਾ ਜ਼ਮੀਨ ਅਸਮਾਨ ਦਾ ਫਰਕ ਆ।
ਕੀ ਲੱਗਦਾ ਫਰਕ?
ਹੁਣ ਅੱਗੇ ਨਾਲੋਂ ਬਹੁਤ ਵਧੀਆ ਕਰਤਾ ਇਹ, ਜਿਵੇਂ ਗੇਅਰ ਕਰਤਾ, ਬੈਠਣ ਨੂੰ ਚਲਾਉਣ ਨੂੰ ਆਰਾਮਦਾਇਕ ਆ।
ਹੂੰ ਹੂੰ ਗੇਅਰ ਠੀਕ ਹੈ।
ਅਤੇ ਬਾਕੀ ਫੋਰ ਬਾਈ ਫੋਰ 'ਚ ਆ ਗਿਆ, ਵਧੀਆ ਲੋਟ ਆ। ਉਹਦੇ ਨਾਲੋਂ ਡੀਜ਼ਲ ਦਾ ਵੀ ਫਰਕ ਆ।
ਜਿਹੜਾ ਤੁਹਾਡੇ ਕੋਲੇ ਸਵਰਾਜ ਆ
ਹਾਂ, ਉਹਦੇ ਨਾਲੋਂ ਯਾਨੀ ਕਿ ਸਵਾ ਚਾਰ, ਸਾਢੇ ਚਾਰ ਦੇ ਕਰੀਬ ਖਾਂਦਾ ਕਿ ਮੰਨ ਲਓ ਘੰਟੇ ਦਾ।
ਘੰਟੇ ਦਾ, ਇਹ ਕਿਹੜੇ ਕਿਹੜੇ ਸੰਦਾਂ ਚਲਾਉਣੇ?
ਹਾਂ,
ਜਿਵੇਂ ਹੁਣ ਤਾਂ ਸੁਪਰ ਸੀਡਰ ਦੇ ਮਗਰ ਵੀ ਪਾਇਆ ਹੋਇਆ ਤੁਸੀਂ ਇਹਦੇ ਪਰ।
ਸਾ ਸਾਰੇ ਸਾਰੇ ਸੰਦਾਂ ਮਗਰੇ ਚੱਲਦਾ, ਰੂਟਾਵੇਟਰ ਵਿੱਚ ਇਹ ਚੱਲਦਾ, ਸੁਪਰ ਸੀਡਰ ਬੜਾ ਇਹਦੇ ਮਗਰ ਪਾਏ ਆ।
ਹੂੰ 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 ਕੋਈ ਪਰਵਾਹ ਨਹੀਂ, ਉੱਠਦਾ ਤਾਂ ਨਹੀਂ ਮੂਹਰੋਂ ਇਹ?
ਨਾ ਨਾ ਨਾ, ਉੱਠਦਾ ਨਹੀਂ ਹੈਗਾ, ਉੱਠਦਾ ਨਹੀਂ।
ਹੂੰ ਠੀਕ ਹੈ ਜੀ।
ਹੁਣ ਜੇ ਬਾਹਲਾ ਧੱਕਾ ਕਰਾਂ ਫਿਰ ਤਾਂ ਉੱਠੂਏ, ਟਰੈਲੀ ਟਰੂਲੀ ਤਾਂ।
ਹਾਂ, ਵੇਟ ਦੇ ਹਿਸਾਬ ਨਾਲ ਤਾਂ ਫਿਰ ਬੈਲੈਂਸ ਅਨਬੈਲੈਂਸ ਹੋ ਜਾਂਦਾ।
ਨਾ ਨਾ, ਉੱਠਦਾ। ਹਾਂ,
ਬਿਲਕੁਲ ਜੀ। ਤੇ ਕਿੰਨੇ ਕਲਟੀਵੇਟਰ ਪਾਉਣੇ ਆ ਜੀ ਇਹਦੇ ਮਗਰ?
ਕਲਟੀਵੇਟਰ ਤਾਂ ਤੇਰਾਂ।
ਤੇਰਾਂ। ਖਿੱਚੀ ਫਿਰਦਾ ਬੜੇ ਆਰਾਮ।
ਹਾਂ, ਤਵੀਆਂ ਵੀਹ।
ਟੂ ਵੀਲਰ ਵੀਹ ਤਾਂ ਹੋਊਗਾ ਫੋਰ ਬਾਈ,
ਹਾਂ, ਨਾ ਆਹੋ, ਦਸ ਦਸ ਜਾਣੀ ਕਿ ਵੀਹ ਹੋ ਗਈਆਂ।
ਹਾਂ ਵੀਹ ਟੋਟਲ, ਦਸ ਦਸ ਦੀਆਂ।
ਹਾਂ, ਨਹੀਂ ਦਬਦਾ ਹੈਗਾ ਨਾ ਚੱਕਰ ਤੋੜੇ।
ਮੋਡੀਫਿਕੇਸ਼ਨ ਤਾਂ ਨਹੀਂ ਕਰਾਈ ਕੋਈ ਕਿਤੇ?
ਕੁਛ ਨਹੀਂ ਕਰਾਇਆ, ਇੱਕਣ ਹੀ ਚੱਲਦਾ।
ਮਤਲਬ ਮੋਡੀਫਿਕੇਸ਼ਨ ਦਾ ਵੀ ਟ੍ਰੈਂਡ ਆ ਨਾ, ਕਿਤੇ ਲਿਆ ਕੇ ਕਰਾ ਲਿਆ ਹੋਵੇ।
ਨਹੀਂ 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 ਨਹੀਂ, ਕੁਛ ਨਹੀਂ ਕਰਾਇਆ, ਉੱਕਣੀ ਆ ਜਿੱਕਣ ਲਿਆਂਦਾ ਛਤਰੀ ਨਾਲ ਦਾ ਹੀ ਆ।
ਇਹ ਚੀਜ਼ ਵੀ ਦੇਖੋ ਹਨਾ, ਆਹ ਟਰੈਕਟਰ ਆਪਾਂ ਜ਼ਿਆਦਾਤਰ ਦੇਖਦੇ ਹਾਂ, ਜਿਵੇਂ ਇੱਧਰਲੀ ਦਿਖਾ ਸਕਦੇ ਹਾਂ ਤੁਸੀਂ ਪਚਵੰਜਾ ਦੇ, ਛਤਰੀ ਸੋਹਣੀ ਲੱਗਦੀ ਆ, ਪਰ ਜਿਹੜੀ ਮੈਂ ਕਹਿੰਦਾ ਜ਼ਿਮੀਂਦਾਰ ਦੀ ਫਰੈਂਡਲੀ ਛਤਰੀ ਆ, ਜਿਵੇਂ ਆਪਾਂ ਕਹੀਏ ਦੋਸਤ ਆ ਤੇ ਸਹੀ ਮੈਨੇ ਗਰਮੀ ਦੇ ਵਿੱਚ ਕੰਮ ਆਉਂਦੀ, ਨਾ ਤਾਂ ਧੁੱਪ ਪਵੇ ਹਨਾ, ਤੇ ਉਹਦੇ ਪਾਸੇ ਧੁੱਪ ਧਾਪ ਹੀ ਲੱਗੀ ਜਾਂਦੀ, ਉਹ ਵੀ ਵਧੀਆ ਚੀਜ਼ ਆ।
ਹਾਂ, ਉਹ 'ਚ ਤਾਂ ਵੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ,
ਇਹ ਲਵਾਉਣੀ ਤਾਂ ਨਹੀਂ ਛਤਰੀ, ਉਵੇਂ ਰੱਖਣੀ? ਆਜੋ ਜੀ ਕੋਲੇ ਆਜੋ।
ਨਾ ਨਾ, ਇੱਕਣ ਹੀ ਰੱਖਾਂਗੇ।
ਠੀਕ ਹੈ।
ਉਹਦੇ ਉੱਤੇ ਹੈਗੀ ਆ, ਹੁਣ ਉਹ 'ਤੇ ਚਾਲੀ ਪੰਜਾਹ ਹਜ਼ਾਰ ਰੁਪਈਆ ਲਾਏ ਆ, ਹੁਣ ਇਹ ਤਾਂ ਮੀਂਹ ਕਣੀ ਤਾਂ ਰੋਕਦੀ ਨਹੀਂ ਉਹ, ਉਹ ਤਾਂ ਇੱਕ ਜਵਾਕਾਂ ਦੀ ਹਿੰਡ ਆ।
ਹੂੰ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਕਿਵੇਂ ਲੱਗਦਾ ਇੰਜਨ ਵਗੈਰਾ ਦਾ ਸਰ?
ਇੰਜਣ ਬਹੁਤ ਵਧੀਆ, ਇੰਨੀ ਗੱਲ ਵੀ। ਹਾਂ, ਚਲਾਇਆ, ਚਲਾਉਣੀ ਆ ਜਦ ਤੇ ਲਿਆਂਦਾ।
ਚਲਾਇਆ ਹੋਊਗਾ ਤੁਸੀਂ? ਹਾਂਜੀ ਹਾਂਜੀ।
ਹਾਂ, ਵਧੀਆ ਚੱਲਦਾ।
ਮਤਲਬ ਡੀਜ਼ਲ ਖਰਚਾ
ਡੀਜ਼ਲ ਖਰਚਾ ਤੁਹਾਨੂੰ ਦੱਸਿਆ ਵੀ ਇਹ ਸਵਾ ਕੁ ਚਾਰ, ਸਾਢੇ ਚਾਰ ਦੇ ਕਰੀਬ ਖਾਂਦਾ ਘੰਟੇ ਦਾ, ਜੇ ਫੁੱਲ ਲੋਡ ਪਾ ਕੇ ਉਹ ਵੀ।
ਘੰਟੇ ਫੁੱਲ ਲੋਡ ਤੇ।
ਬਾਕੀ ਥੋੜ੍ਹਾ ਬਹੁਤਾ ਡਰਾਈਵਿੰਗ 'ਤੇ ਵੀ ਫਰਕ ਪੈ ਜਾਂਦਾ, ਐਵੇਂ ਚਲਾਉਣ 'ਤੇ ਮਾੜਾ ਮੋਟਾ ਫਰਕ ਪੈ ਜਾਂਦਾ, ਨਹੀਂ ਤਾਂ ਕੋਈ ਚੱਕਰ ਨਹੀਂ।
ਹੂੰ ਜੀ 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 ਜੀ।
ਉਹਦੇ ਨਾਲ ਫਰਕ ਆ, ਉਹਦੇ ਨਾਲ ਡੀਜ਼ਲ ਦਾ ਫਰਕ।
ਮਤਲਬ ਉਹਦੇ ਨਾਲ ਉਹ ਵੀ ਟਰੈਕਟਰ ਨਵਾਂ ਵੀ ਇਹ ਲਿਆਂਦਾ ਤੁਸੀਂ ਹਨਾ, ਵੀ ਇਹ ਕੀ ਰਾਏ ਬਣੀ ਵੀ ਆਪਾਂ ਲੈ ਕੇ ਆਉਣਾ ਪੁਰਾਣਾ ਅਰਜਨ ਅਲਟਰਾ ਵੀ ਪੁਰਾਣੀ ਸ਼ੇਪ ਵਾਲਾ?
ਹਾਂ ਹਾਂ, ਉਹ ਆਏਂ ਆ, ਪਹਿਲਾਂ ਪਹਿਲਾਂ ਵੀ ਚਲਾਏ ਹੋਏ ਆ ਤੀ, ਉਹ ਵੀ ਲੈ ਲਿਆ।
ਠੀਕ ਹੈ ਜੀ। ਹਾਂਜੀ,
ਐਂ ਤਾਂ ਆਪਣੇ ਕੋਲ ਸੋਨਾਲੀਕਾ ਵੀ ਹੈਗਾ, ਅਤੇ ਉਹਦੇ ਕਰਕੇ ਫਿਰ ਐਤਕੀ ਇਹ ਅੱਗੇ ਚਲਾਏ ਆ ਅਤੇ ਅਸੀਂ ਕਿਹਾ ਵੀ ਚੱਲ ਇਹ ਫੋਰ ਬਾਈ ਫੋਰ 'ਚ ਆਇਆ, ਇਹਨੂੰ ਦੇਖਦੇ ਹਾਂ।
ਇੱਧਰ ਨੂੰ ਆ ਜਾਓ। ਹਾਂਜੀ ਹਾਂਜੀ। ਹੂੰ
ਜਿਵੇਂ ਹੁਣ ਪੰਜਾਹ ਹਾਰਸ ਪਾਵਰ ਤੱਕ ਇਹ ਹੈਗਾ, ਪੰਜਾਹ ਐਚ ਵਧੀਆ ਚੱਲਦਾ, ਯਾਨੀ ਕਿ ਇਹ ਨਹੀਂ ਗੱਲ ਵੀ ਕੋਈ ਦਬਦਾ ਨਾ, ਬਹੁਤ ਵਧੀਆ।
ਹਾਂ, ਪੰਜਾਹ ਐਚ ਪੀ ਕੈਟਾਗਰੀ ਦਾ ਟਰੈਕਟਰ ਆਪਾਂ ਕਹਿ ਦਿੰਦੇ ਹਾਂ। ਹਾਂਜੀ, ਵੀ ਆਪਦੀ ਜਿਹੜੀ ਪਰਫਾਰਮੈਂਸ ਆ ਉਨੀ ਵੱਧ ਜ਼ੋਰ ਮਾਰਦਾ
ਹਾਂ, ਵੱਧ ਬਾਕੀ ਚਲਾਉਣ ਨੂੰ ਬਹੁਤ ਆਰਾਮਦਾਇਕ।
ਨਹੀਂ ਹਨਾ। ਆਹ ਤਾਂ
ਹਾਂ, ਜਿਵੇਂ ਆ ਮੰਨ ਲਾ ਵੀ ਇਹ ਤਾਂ ਸੈਟਲ ਗੇਅਰ ਹੋ ਗਿਆ ਦੂਆ, ਇਹ ਬੈਕ ਨਹੀਂ, ਇਹਦੇ ਬੈਕ ਨਹੀਂ ਹੁੰਦਾ, ਇਹਦੇ ਨਾਲ ਗੇਅਰਾਂ ਦੀ ਸਪੀਡ ਜਿਵੇਂ ਮਗਰ ਪਾਇਆ ਰੂ ਰੂਟਾਵੇਟਰ ਪਾਇਆ ਜਾਂ ਸੁਪਰ ਸੀਡਰ ਪਾਇਆ, ਉਹਦੇ ਨਾਲ ਇਹ ਹੁੰਦਾ ਵੀ ਕੰਟਰੋਲ ਘੱਟ।
ਇੱਥੋਂ ਬੈਕ ਹੁੰਦਾ ਜੀ ਇਹ ਕੰਟਰੋਲ। ਹਾਂਜੀ ਹਾਂਜੀ, ਠੀਕ।
ਜਿਵੇਂ ਮਲਾਈ ਵੱਧ ਕਰਨੀ ਆ, ਇਹਨੂੰ ਥੱਲੇ ਕਰ ਲਓ, ਮਲਾਈ ਘੱਟ, ਮਲਾਈ ਵੱਧ ਕਰੂ, ਤੁਰੂ ਘੱਟ।
ਹਾਂਜੀ ਜੀ। ਤੋਰਾ ਘਟ ਗਿਆ ਤਾਂ ਜਿਵੇਂ ਆਪਾਂ ਹੁਣ ਰੋਟਾ ਸੁਪਰ ਸੀਡਰ ਪਾਇਆ ਤਾਂ ਵਧੀਆ ਮਿਕਸ ਕਰਦਾ।
ਹਾਂ ਹਾਂ ਹਾਂ, ਮਿਕਸ ਵਧੀਆ ਕਰਦਾ।
ਤੋਰਾ ਜਿਵੇਂ ਦੇਖਿਆ, ਤੋਰਾ ਕਿਵੇਂ ਲੱਗਿਆ?
ਤੋਰਾ ਵਧੀਆ, ਤੋਰਾ ਵਧੀਆ, ਤੋਰਾ ਤਾਂ ਇਹਨੂੰ ਜੇ ਜਿਹੜੇ ਮਰਜ਼ੀ ਗੇਅਰ 'ਚ ਤੋਰ ਲੈ, ਸੁਪਰ ਸੀ ਉਹ ਦੂਆ ਰੂਟਾਵੇਟਰ ਤਾਂ ਉਸੇ 'ਚ ਹੀ ਲੈ ਕੇ ਤੁਰ ਪੈਂਦਾ।
ਤੋਰਾ ਵਧੀਆ ਉਸੇ 'ਚ ਜਮਾ ਸਲੋ ਤੋਂ ਸਲੋ। ਸੁਪਰ ਸੀਡਰ ਤੇ ਆਪਾਂ ਮੰਨਦੇ ਵੀ ਥ੍ਰੀ ਸਪੀਡ ਕਾਰਨ ਆਉਣ ਦੇ ਹੀ ਹੈ ਸੁਪਰ ਸੀਡਰਾਂ ਕਰਕੇ।
ਹਾਂ, ਇਹੀ ਆ ਵਧੀਆ। ਹਾਂ,
ਹੂੰ ਬਾਕੀ ਤਾਂ ਵੇਟ ਵੂਟ ਪਾ ਹੀ ਨਹੀਂ ਰੱਖੇ ਇਹਨੂੰ, ਫਿਰ ਲੋੜ ਹੀ ਨਹੀਂ ਪਈ।
ਨਾ ਨਾ, ਲੋੜ ਹੀ ਨਹੀਂ ਪਈ ਆਪਾਂ ਨੂੰ ਵੇਟਾਂ ਦੀ ਕੀ ਲੋੜ ਪਈ ਹੈ।
ਹਾਂਜੀ,
ਵਧੀਆ ਸੰਦ ਖੇਤ ਤਾਂ ਜ਼ਰੂਰ ਉਹ ਪਾਉਣੇ ਆ।
ਠੀਕ ਹੈ। ਹੁਣ ਕਿੰਨੇ ਕਾ ਮਤਲਬ ਘੰਟੇ ਚਲਾਤਾ, ਕਿਵੇਂ ਸਰਵਿਸ ਸਰਵਿਸ ਵਧੀਆ ਰਹਿੰਦੀ ਇਹਨਾਂ ਦੀ?
ਸਰਵਿਸ ਵਧੀਆ, ਸਰਵਿਸ ਬਹੁਤ ਵਧੀਆ।
ਠੀਕ ਹੈ
ਮੈਨੂੰ ਮੈਂ ਤਾਂ ਚੱਲੇ ਗਿਆ ਹੋਣਾ ਤਕਰੀਬਨ ਤਕਰੀਬਨ ਕਿੰਨਾ ਕੁ ਚੱਲ ਗਿਆ ਹੋਣਾ, ਦੇਖਿਆ ਨਹੀਂ ਹੈਗਾ।
ਜੀ, ਠੀਕ ਹੈ ਜੀ।
ਜਦ ਤਾਂ ਚੱਲਦਾ ਹੀ ਆ ਹੁਣ ਤਾਂ ਤਕਰੀਬਨ, ਜਦ ਹਾਲੇ ਆਪਾਂ ਨੇ ਕੱਦੂ ਕਰਿਆ, ਧਾਨ ਲਾਏ ਨੇ, ਉਦੋਂ ਬਾਅਦ ਚ ਤਾਂ ਫਿਰ ਖੜਨਾ ਹੀ ਤੀ ਆ।
ਚੱਲਦੇ ਕੰਮ ਲੈਂਦੇ ਆ। ਹੂੰ ਜੀ,
ਹੁਣ ਚੱਲਦਾ ਦੇਖ ਲਾ, ਹੁਣ ਜਿੱਦਣ ਦਾ ਚੱਲੀ ਆ ਵਢਾਈ ਜਾਂ ਉਹ ਚੱਲਦਾ ਉੱਕਣ ਵਧੀਆ।
ਵਧੀਆ ਚੱਲੀ ਜਾਂਦਾ। ਠੀਕ ਹੈ। ਬਾਕੀ ਤਾਂ ਅਰਜਨ ਮੈਨੂੰ ਲੱਗਦਾ ਸ਼ੁਰੂ ਤੋਂ ਉੱਚਾ ਮੰਨਿਆ ਗਿਆ ਨਾ ਟਰੈਕਟਰ ਜਿਹੜਾ।
ਅਰਜਨ ਤਾਂ ਫਿਰ ਹੁਣ ਪਹਿਲਾਂ ਆਇਆ, ਪਹਿਲਾਂ ਤਾਂ ਐਂਟਰ ਚੱਲਦੇ ਸੀਗੇ, ਹੁਣ ਜਦ ਤੇ ਅਰਜਨ ਆਏ ਨੇ ਫਿਰ ਦੇਖ ਲਓ ਇਹਨਾਂ ਦਾ ਫਰਕ ਤਾਂ ਹੁਣ ਕੰਪਨੀ ਪਾਈ ਜਾਂਦੀ ਹੈ ਸਾਲ ਦੇ ਸਾਲ।
ਹਾਂਜੀ ਹਾਂਜੀ। ਹੂੰ ਪਹਿਲਾਂ ਮਤਲਬ ਐਂਟਰ ਵਗੈਰਾ ਟਰੈਕਟਰ ਕਾਫੀ ਮਸ਼ਹੂਰ ਇਹਨਾਂ ਦੇ, ਤੇ ਹੁਣ ਹੂੰ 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 ਮੈਂ ਕਿਹਾ ਚਲੋ ਇੱਕ ਵੀਡੀਓ ਕਰਦੇ ਹਾਂ ਵੀ ਇਹ ਨਵਾਂ ਆਇਆ ਹਨਾ, ਹੁਣ ਨੋਵੋ ਵੀ ਆ ਕੇ ਚਲੋ ਉਹ ਵੀ ਪਸੰਦ ਹੈ, ਪਰ ਜਿਹੜੀ ਇਹ ਪੁਰਾਣੀ ਸ਼ੇਪ ਦਾ ਤੁਹਾਨੂੰ ਵੀ ਚੰਗ।
ਹਾਂ, ਮਸ਼ਹੂਰ ਹੋਏ ਨੇ। ਐਂਟਰ ਵੀ ਰਿਹਾ ਐ ਤਾਂ ਪਹਿਲਾਂ, ਦੂਆ ਜਿਹੜਾ ਹੀਟਰ ਵਾਲਾ ਹੁੰਦਾ ਸੀ। ਹਾਂ, ਨਹੀਂ ਨਹੀਂ, ਫਰਕ ਵੀ ਆ। ਹਾਂ, ਨਹੀਂ ਨੋਵਾ, ਇਹ ਨੋਵਾ ਨਾਲੋਂ ਆਪਾਂ ਨੂੰ, ਆਪਾਂ ਨੇ ਦੇਖੋ ਨੋਵਾ ਚਲਾਇਆ ਤਾਂ ਹੈ ਨਹੀਂ, ਨੋਵਾ ਨਾਲੋਂ ਇਹ ਜਾਣੀ ਕਿ ਆਪਾਂ ਨੂੰ ਉਹਦੇ ਨਾਲੋਂ ਬੈਟਰ ਲੱਗਿਆ।
ਹਾਂਜੀ, ਠੀਕ ਹੈ। ਉਹ ਅੱਡੋ ਅੱਡ ਪਸੰਦ ਹੈ, ਨੋਵੋ ਵੀ ਪਸੰਦ ਕਰਦੇ ਆ।
ਹਾਂ ਹਾਂ, ਵਧੀਆ ਨੋਵੋ, ਐ ਨਹੀਂ ਗੱਲ, ਟਰੈਕਟਰ ਵਧੀਆ ਉਹ ਵੀ, ਕੋਈ ਤੋਂ ਹਾਰਸ ਪਾਵਰ ਵੀ ਵੱਧ ਆ ਉਹਦੀ।
ਹਾਂਜੀ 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 ਜੀ ਜੀ ਜੀ। ਠੀਕ ਹੈ ਜੀ।
ਹਾਂ, ਇਹ ਵਧੀਆ।
ਹੂੰ ਤੇ ਬਾਕੀ ਥਕਾਵਟ ਥਕੂਵਟ ਤਾਂ ਨਹੀਂ ਹੁੰਦਾ ਵੀ ਬੈਠ ਕੇ ਉੱਤੇ ਮੈਂ ਉੱਚੇ ਬੈਠੇ ਹੁੰਦੇ ਆ ਕਈ ਵਾਰੀ ਟਰੈਕਟਰ?
ਮੈਂ ਕਹਿੰਦਾ ਕਾਰਮੋ ਚੱਲਦਾ, ਕਾਰਮੋ
ਹਾਂਜੀ, ਤੇ ਉਹ ਕਿਵੇਂ ਫਿਰ, ਉਹ ਕਿਵੇਂ ਚੱਲਦਾ ਉਹ ਵੀ?
ਚੱਲਦਾ ਤਾਂ ਹੁਣ ਅੱਜ ਕੱਲ੍ਹ ਹਾਈਡ੍ਰੋਲਿਕ ਤਾਂ ਸਾਰੇ ਹੀ ਨੇ, ਜਾਣੀ ਕਿ ਚਲਾਉਣ ਨੂੰ ਆਪਾਂ ਤਾਂ ਇਹੀ ਚਲਾਉਂਦੇ ਹਾਂ, ਮੈਂ ਤਾਂ ਉਹ ਕਦੇ ਚਲਾਇਆ ਨਹੀਂ, ਘੱਟ ਵੱਧ ਹੀ ਚਲਾ, ਮੈਂ ਤਾਂ ਇਹੀ ਚਲਾਉਣਾ, ਮੈਨੂੰ ਤਾਂ ਬਹੁਤ, ਮੈਂ ਤਾਂ ਚਲਾਉਂਦਾ ਹੀ ਇਹੀ ਆ, ਵਧੀਆ ਲੱਗਦਾ।
ਹਾਂਜੀ ਹਾਂਜੀ, ਠੀਕ ਹੈ, ਵਧੀਆ ਲੱਗਦਾ। ਆ ਜਾਓ ਇੱਧਰ ਨੂੰ ਤੇ ਆਪਾਂ ਦਿਖਾ ਦਈਏ। ਤੇ ਲੈਫਟ ਲੁਫਟ ਕਿਵੇਂ ਹੈ ਜੀ? ਲੈਫਟ ਕਪੈਸਿਟੀ?
ਲਿਫਟ ਇਹਦੀ ਬਾਈ ਸੌ ਕੇ ਜੀ ਤੱਕ ਵਧੀਆ ਚੱਕਦੀ ਆ, ਵਧੀਆ, ਕੋਈ ਇਹ ਨਹੀਂ ਗੱਲ ਵੀ ਕੋਈ ਲਿਫਟ ਮਾੜੀ ਆ, ਲਿਫਟ ਵਧੀਆ ਚੱਕਦੀ ਆ, ਬਾਈ ਸੌ ਕੇ ਜੀ ਤੱਕ ਵਧੀਆ ਚੱਕਦਾ।
ਹਾਂਜੀ ਹਾਂਜੀ। ਜਿਵੇਂ ਕਈ ਕਹਿ ਦਿੰਦੇ ਵੀ ਜ਼ੋਰ ਘੱਟ ਮਾਰਦਾ ਵੀ, ਉਹ ਉਹ ਗੱਲ ਵੀ।
ਨਹੀਂ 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 ਨਹੀਂ, ਜ਼ੋਰ ਤਾਂ ਐਵੇਂ ਤੈਨੂੰ ਕਹਿ ਦਵਾਂ, ਜ਼ੋਰ ਤਾਂ ਹੁਣ ਵੀ ਮਤਲਬ ਹੀ ਨਹੀਂ ਹੋ ਸਕਦਾ ਵੀ ਘੱਟ ਮਾਰੇ, ਜ਼ੋਰ ਤਾਂ ਬਹੁਤ ਵਧੀਆ ਚੱਲਦਾ।
ਹਾਂਜੀ, ਠੀਕ ਠੀਕ ਹੈ। ਮਤਲਬ ਫੋਰ ਬਾਈ ਫੋਰ ਲਾ ਕੇ ਵੀਹ ਦੀਆਂ ਹੈਰੋ ਬੜੇ ਆਰਾਮ ਨਾਲ ਖਿੱਚ, ਪੰਜਾਹ ਐਚ ਪੀ ਕੈਟਾਗਰੀ ਦਾ ਟਰੈਕਟਰ।
ਹਾਂ, ਬੜੇ ਆਰਾਮ ਨਾਲ। ਹਾਂ,
ਠੀਕ ਹੈ। ਤੇ ਮਿੱਤਰੋ ਇੱਧਰ ਆ ਸਵਰਾਜ ਦੇਖ ਸਕਦੇ ਹੋ, ਇਹ ਵੀ ਯੂਜ਼ ਕਰਦੇ ਆ। ਤੇ ਬਾਈ ਕਹਿੰਦਾ ਵੀ ਜਿੰਨਾ ਸਾਨੂੰ ਸਵਾਦ ਆ ਚਲਾ ਕੇ ਆਉਂਦਾ ਹੈਗਾ, ਦੇਖੋ ਅੱਡੋ ਅੱਡ ਹੁੰਦਾ ਹਨਾ ਚੁਆਇਸ। ਤੇ ਬਾਕੀ ਇਹ ਕਹਿੰਦਾ ਬਾਈ ਕਹਿੰਦਾ ਮੈਨੂੰ ਸਾਰਿਆਂ ਨੂੰ ਵਧੀਆ ਇਹ ਚੀਜ਼ ਲੱਗਦੀ ਆ, ਸਵਰਾਜ ਆਪਣੀ ਜਗ੍ਹਾ ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦੇ 'ਚ ਕੁਝ ਪਲੱਸ ਪੁਆਇੰਟ ਹੁੰਦੇ ਆ, ਕਿਸੇ 'ਚ ਕਿਵੇਂ ਹੁੰਦੇ ਆ ਹਨਾ, ਸਾਰੀਆਂ ਚੀਜ਼ਾਂ ਆਈਆਂ।
ਹਾਂ ਬਿਲਕੁਲ। ਹੂੰ,
ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਨਵੀਂ ਵਾਲਾ ਸ਼ੇਪ ਵਾਲਾ।
ਆਏਂ ਤਾਂ ਹੁਣ ਕੋਈ ਅਲੱਗ ਅਲੱਗ ਕੰਪਨੀ ਆਉਂਦੀ ਆ, ਅਗਲਾ ਆਪਣਾ ਆਪਣਾ ਕਰੀ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਤੇ ਬਾਕੀ ਆਹ ਦਿਖਾ ਸਕਦੇ, ਆਹ ਦੇਖ ਲਓ ਤੁਸੀਂ ਨਾ ਸਾਰਾ ਟਰੈਕਟਰ, ਤੁਸੀਂ ਇੱਧਰ ਵੀ ਦੇਖ ਲਓ। ਮੈਨੂੰ ਲੱਗਦਾ ਮੈਂ ਤੁਹਾਡੀ ਜਦੋਂ ਆਇਆ ਟਰੈਕਟਰ ਦਾ ਦੇਖਿਆ ਜਦੋਂ ਪਿੱਛੋਂ, ਤੇ ਜ਼ਿਆਦਾ ਮੈਨੂੰ ਲੱਗਦਾ ਤੁਸੀਂ ਟਰਾਲੇ ਦਾ ਵੀ ਕੰਮ ਲੈਂਦੇ ਹੋ ਤੋਂ ਹੁੱਕ ਜੀ ਕਿਵੇਂ
ਹੂੰ, ਨਾ ਟਰਾਲੀ ਤਾਂ ਫਿਰ ਹੁਣ ਆਇਆ, ਉਹ ਹੁੱਕ ਚੌੜੀ ਸੀਗੀ ਉਹਦੀ ਟਰਾਲੀ ਦੀ।
ਬਣਾਈ ਆ ਫਿਰ ਥੱਲੇ ਨੂੰ ਕੱਢ ਕੇ ਖੋਲਣੀ ਪਈ?
ਨਹੀਂ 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 ਨਹੀਂ, ਇਹ ਨਾ ਇੱਥੇ ਉਹ ਪੱਤੀਆਂ ਜਿਹੀਆਂ ਲਾਈ ਤੀ, ਉਹ ਬੜਾਤੀਆਂ ਸੀ, ਦੂਈ ਟਰਾਲੀ ਬੜੀ ਪੈਂਦੀ ਹੋ ਗਈ।
ਵੱਡਾ ਟਰਾਲਾ ਮੈਂ ਦੇਖਿਆ ਸੀ ਤੁਹਾਡੇ ਉੱਥੇ ਖੜਾ ਸੀਗਾ, ਤੇ ਖਿੱਚ ਲੈਂਦਾ ਬੜੇ ਆਰਾਮ ਨਾਲ,
ਹਾਂ ਹਾਂ ਹਾਂ, ਆਹੋ, ਬਿਲਕੁਲ। ਲੈ ਮੈਂ ਕਹਿੰਦਾ ਟੋਚਨ ਵੀ ਨਹੀਂ ਪਾਇਆ ਨਾ, ਉੱਕਣੀ ਆਇਆ ਵੀ।
ਪਾਇਆ ਹੀ ਨਹੀਂਗਾ। ਠੀਕ ਹੈ,
ਆਹ ਵੀ ਵਧੀਆ ਕਰਤਾ ਇਹਨਾਂ ਨੇ ਜਿਹੜਾ ਆਹ ਡਬਲ ਆ।
ਹਾਂਜੀ ਹਾਂਜੀ। ਅੱਛਾ, ਕਈ ਹਾਂ ਮੈਂ ਦੇਖਿਆ ਟਰੈਕਟਰਾਂ ਦੇ ਸਿੰਗਲ ਆਉਂਦਾ ਹੈ ਹਨਾ,
ਹਾਂ, ਸਿੰਘ ਇਹਦੇ ਨਾਲ ਜਿੱਧਰਲੀ ਮਰਜ਼ੀ ਉਹ, ਜੇ ਉਹ ਬਰੋਬਰ ਕਰਨੀ ਹੈ ਜਾਂ ਆਹ ਬਰੋਬਰ ਕਰਨੀ ਹੈ, ਬਹੁਤ ਵਧੀਆ, ਉੱਧਰਲੀ ਵੀ ਇੱਕੋ ਜਿਹੀ ਹੋ ਜਾਂਦੀ ਆ।
ਵਧੀਆ। ਜੀ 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 ਜੀ। ਬਾਕੀ ਤਾਂ ਹਾਂ।
ਹਾਂ, ਉਹ 'ਚ ਸਿੰਗਲ ਆਉਂਦੀ ਆ।
ਅੱਛਾ, ਇਹਦੇ 'ਚ ਸਿੰਗਲ ਆ, ਕਿਆ ਬਾਤ ਆ ਵੀ ਇਹ 'ਚ ਆ ਵੀ ਸਹੂਲਤਾਂ ਧਿਆਨ ਰੱਖਿਆ ਹਨਾ ਵੀ ਜਿਹੜਾ ਆਹ ਚੀਜ਼ਾਂ ਆਈਆਂ।
ਹਾਂ, ਇਹ 'ਚ ਸਿੰਗਲ ਆਉਂਦੀ। ਹਾਂ, ਨਹੀਂ ਨਹੀਂ, ਆਹ ਤਾਂ ਬਹੁਤ ਵਧੀਆ, ਆਹ ਵੀ ਬਹੁਤ ਵਧੀਆ ਨੇ ਜਿਹੜੇ ਲਾਏ ਹੋਏ ਨੇ, ਕੰਟਰੋਲ ਵਧੀਆ ਕਰਦੇ ਆ।
ਹੂੰ, ਹਾਂ, ਇਹ ਤਾਂ ਮੋਸਟਲੀ ਸਾਰੇ ਟਰੈਕਟਰਾਂ ਹਾਂ ਇਹ ਫਸ ਜਿਹੇ ਜਾਂਦੇ ਆ।
ਆਏਂ ਨਹੀਂ ਨਹੀਂ ਸਾਲਾ ਕਈ ਵਾਰ ਉਹ ਦੂਆ ਪਾਉਣ ਨੂੰ ਔਖਾ ਲੱਗਦਾ ਸੁਪਰ ਆਪਣੇ ਦੂਆ ਜਿਹੜਾ ਪਾਉਂਦੇ ਹੁੰਦੇ ਆ ਆਹ ਕਟਰ, ਉਹ ਪਾਉਣ ਨੂੰ ਔਖਾ ਲੱਗਦਾ।
ਜੀ।
ਇਹਨੂੰ ਜਿੱਥੇ ਕੁ ਮਰਜ਼ੀ ਕਢਾ ਦੇ, ਉੱਤੇ ਬੈਕ ਕਰ ਲਿਓ, ਉਹਦੇ ਐਂ ਪੈਂਦਾ ਨਾ ਇਸ ਲੋਟ, ਇਹਦੇ ਉੱਤੇ ਕਰਕੇ, ਨਹੀਂ ਤਾਂ ਮੂਹਰੇ ਰੁੜ ਗਿਆ ਕਦੇ ਪਿੱਛੇ ਰੁੜ ਗਿਆ, ਪਾਉਣ ਨੂੰ ਸੁਖਾਲਾ।
ਹਾਂਜੀ ਹਾਂਜੀ ਹਾਂਜੀ, ਸਿਖਾ ਲਾ, ਵਧੀਆ ਗੱਲ ਹੈ।
ਹਾਂ,
ਤੇ ਇਹਨੂੰ ਪੀਟੀਓ ਤੇ ਫਿਰ ਤੂੜੀ ਵਾਲੀ ਮਸ਼ੀਨ ਵਗੈਰਾ ਤੇ ਵੀ ਚਲਾਇਆ ਕਿ ਨਹੀਂ ਕਦੇ ਚਲਾਇਆ ਇਹਨੂੰ ਸਟਾਰ ਰੀਪਰ ਤੇ?
ਨਹੀਂ ਹਾਲੇ ਆਪਾਂ ਨੇ ਇਹ ਨਹੀਂ ਚਲਾਇਆ ਹੈਗਾ, ਕਿਉਂ ਤੂੜੀ ਦੇ ਸੀਜ਼ਨ ਤੋਂ ਬਾਅਦ ਚ ਲਿਆ ਨਾ ਇਹ।
ਹਾਂਜੀ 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 ਹਾਂਜੀ,
ਹੁਣ ਦੇਖਾਂਗੇ ਤੂੜੀ ਵਾਲਾ ਸੀਜ਼ਨ ਨੂੰ ਖਿੱਚੂਗਾ, ਤੂੜੀ ਵਾਲਾ ਵਧੀਆ।
ਵਧੀਆ ਮੰਨਦੇ ਪਰਫਾਰਮੈਂਸ ਓਵਰਆਲ ਜਿਵੇਂ ਚਲਾ ਕੇ ਦੇਖਿਆ ਸਾਰਾ, ਤਾਂ ਤੁਹਾਡੇ ਹਿਸਾਬ ਨਾਲ ਜੇ ਕੋਈ ਕਸਟਮਰ
ਹਾਂ ਵਧੀਆ। ਜਦ ਹੁਣ ਐਡੇ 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 ਸੁਪਰ ਸੀਡਰ ਤੇ ਉਹ ਖਿੱਚਿਆ, ਤੂੜੀ ਵਾਲੀ ਤੇ ਇਹਨੂੰ ਕੋਈ ਔਖੀ ਹੈ, ਤੂੜੀ ਵਾਲੀ ਵਧੀਆ ਖਿੱਚੂ।
ਕੋਈ ਔਖੀ ਨਹੀਂ, ਸਹੀ ਗੱਲ ਹੈ, ਬਿਲਕੁਲ ਬਿਲਕੁਲ ਜੀ। ਤੇ ਮੈਂ ਚਲੋ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ ਨਾ ਵੀ ਇੱਕ ਦੇਖੋ ਟਰੈਕਟਰ ਹਨਾ ਸਾਰੇ ਵਧੀਆ ਹੁੰਦੇ ਆ, ਮਾੜਾ ਕੋਈ ਨਹੀਂ ਹੁੰਦਾ।
ਨਹੀਂ ਨਹੀਂ, ਵਧੀਆ ਕਰਿਆ ਜੀ ਬਹੁਤ। ਵਧੀਆ, ਧੰਨਵਾਦ। ਹਾਂ, ਮਾੜਾ ਕੋਈ ਬਾਕੀ।
ਕੋਈ ਕਿਸੇ ਪਲੱਸ ਪੁਆਇੰਟ ਜਿਵੇਂ ਚੀਜ਼ਾਂ ਹਨਾ ਦੱਸਤੀਆਂ ਵੀ ਇੱਕ ਜੈਨੂਇਨ ਰਿਵਿਊ ਆ ਤੁਹਾਡੇ ਸਾਹਮਣੇ ਦੇਖਿਆ।
ਹਾਂ, ਨਹੀਂ ਨਹੀਂ, ਵਧੀਆ, ਬਹੁਤ ਵਧੀਆ ਚੀਜ਼ ਆਈ ਆ।
ਤੇ ਇੱਧਰ ਤੁਹਾਨੂੰ ਦਿਖਾਇਆ ਸਵਰਾਜ ਅੱਠ ਸੌ ਪਚਵੰਜਾ ਐਫ ਈ ਫੋਰ ਬਾਈ ਫੋਰ।
ਹੂੰ ਐਤਕੀ ਨਵਾਂ ਲਿਆਂਦਾ ਆਹ ਸੁਪਰ ਸੀਡਰ ਹਾਂ ਵੀ ਪਾਵਾਂਗੇ।
ਹਾਂਜੀ ਹਾਂਜੀ, ਲੈਂਡ ਫੋਰਸ ਦਾ। ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂ
ਬਾਕੀ ਆ ਤਾਂ ਸਾਰਾ ਹਨਾ ਦੇਖ ਸਕਦੇ ਹੋ ਤੁਸੀਂ, ਡਬਲ ਵਾਲਵ ਆ ਜਾਂਦੇ ਆ, ਪ੍ਰੀਤ ਟਰਾਲੀ ਵਗੈਰਾ।
ਹਾਂ, ਇਹਦਾ ਬਹੁਤ ਫਾਇਦਾ ਆ, ਜਿਹੜਾ ਡਬਲ ਦਿੱਤੇ ਇਹਦਾ ਵੀ ਬਹੁਤ ਫਾਇਦਾ।
ਹੂੰ ਹਾਂਜੀ ਹਾਂਜੀ, ਬਿਲਕੁਲ।
ਹਾਂ, ਜੈਕ ਵਗੈਰਾ।
ਬਾਕੀ ਇਹ ਚ ਮੈਨੂੰ ਲੱਗਦਾ ਸਾਰੀਆਂ ਜਿਵੇਂ ਨਵਾਂ ਲਾਂਚ ਹੋਇਆ ਹੈਗਾ, ਜਿੰਨਾ ਵੀ ਕਿਸਾਨ ਨੂੰ ਚਾਹੀਦਾ ਆ ਜਾਓ ਜੀ ਆਪਾਂ ਇੱਧਰ ਹੀ।
ਨਹੀਂ ਨਹੀਂ, ਖੂ ਸਾਰ ਸਾਰੀ ਚੀਜ਼ ਇਹਦੇ ਵਿੱਚ ਉਹ ਹੋਈ ਆ।
ਹਾਂਜੀ ਹਾਂਜੀ, ਵੀ ਸਹੂਲਤ ਦੇ ਮੁਤਾਬਕ ਸਾਰਾ ਧਿਆਨ ਰੱਖਿਆ ਗਿਆ ਵੀ ਕੀ ਕੀ ਚੀਜ਼ ਚਾਹੀਦੀ ਹੈ ਕਿਸਾਨ ਨੂੰ, ਕਿਹੜੀ ਕਿਹੜੀ ਨਹੀਂ ਹੈ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਫੋਰ ਬਾਈ ਫੋਰ ਦੇ ਵਿੱਚ ਜਦੋਂ ਹੋ ਜਾਂਦੀ ਚੀਜ਼ ਤਾਂ ਮੈਨੂੰ ਲੱਗਦਾ ਉਹਦੀ ਵਧੀਆ।
ਨਹੀਂ, ਫਰਕ ਤਾਂ ਪੈਂਦਾ, ਫਰਕ ਪੈਂਦਾ।
ਬਿਲਕੁਲ ਬਿਲਕੁਲ ਜੀ।
ਸਮੇਂ ਟੂ ਵੀਲ ਨੇ ਜ਼ੋਰ ਮਾਰਨਾ ਜਾਂ ਫੋਰ ਨੇ ਮਾਰਨਾ, ਗੇਅਰ ਸਾਰੇ ਮਲਾਈਮੋਂ ਪੈਂਦੇ ਨੇ।
ਹਾਂ, ਬਾਕੀ ਗੇਅਰ ਗੂਰ ਵਗੈਰਾ ਤੁਸੀਂ ਦੇਖ ਲਓ ਹਨਾ, ਹਾਈ ਲੋ। ਤੇ ਬਾਕੀ ਇੱਧਰ ਆਪਾਂ ਇਹਨੂੰ ਕਹਿੰਦੇ ਫੋਰ ਸਪੀਡਸ ਕਹਿ ਸਕਦੇ ਆਂਗੇ, ਜਿਵੇਂ ਇੱਕ ਜਮਾਂ ਹੀ ਸਲੋ ਹੋ ਜਾਂਦੀ ਹੈ ਟਰਾਲੀ ਵਗੈਰਾ, ਜਿਵੇਂ ਖਿੱਚਣੀ ਆ ਜਾਂ ਕੁਝ ਵੀ ਆ ਉਸ ਹਿਸਾਬ ਨਾਲ।
ਹਾਂ, ਬਿਲਕੁਲ ਬਿਲਕੁਲ। ਹਾਂ, ਬਿਲਕੁਲ।
ਕੁਛ ਆਪਸ਼ਨ ਸੀ ਮੈਂ ਭੁੱਲ ਗਿਆ, ਉਹ ਦਿੱਤੀਆਂ ਹੋਈਆਂ ਇਹਦੇ ਵਿੱਚ।
ਹਾਂ
ਹਾਂ, ਤੇ ਟੋਟਲ ਵੀਹ ਗੇਅਰ ਆ ਨਾ ਬਈ?
ਹਾਂ ਵੀ।
ਹਾਂ, ਵੀਹ ਗੇਅਰ ਦੇ ਵਿੱਚ ਆ ਇਹ, ਟੋਟਲ ਵੀਹ ਸਪੀਡ ਦੇ ਵਿੱਚ, ਇਹ ਵੀ ਫਰਕ ਆ। ਮੈਨੂੰ ਲੱਗਦਾ ਉਹਦੀਆਂ ਪੰਦਰਾਂ ਸਪੀਡ ਆ ਹਨਾ ਜੀ?
ਹਾਂ, ਉਹਦੀ ਪੰਦਰਾਂ ਸਪੀਡ ਆ,
ਹਾਂ, ਇਹ ਫੋਰ ਸਪੀਡ ਚ ਆ ਗਿਆ ਨਾ।
ਇਹ ਫੋਰ ਚ ਆ ਗਿਆ।
ਹਾਂ, ਬਾਕੀ ਇਹਦਾ ਵੀ ਪਲੱਸ ਪੁਆਇੰਟ ਆ ਗਿਆ।
ਹੂੰ
ਬਾਕੀ ਇੰਜਨ ਉਂਜਨ ਦਾ ਤਾਂ ਮੰਨ ਕੇ ਚਲੋ ਮਲਾਈ ਹੈ।
ਇੰਜਣ ਦਾ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਇੰਜਣ ਤਾਂ ਬਹੁਤ ਵਧੀਆ ਨੇ, ਹਾਲੇ ਭੋਰਾ ਵੀ ਲੀਕਿੰਗ ਨਹੀਂ ਕੋਈ ਨਾ ਹੋਵੇ ਨਾ ਇਹਦੀ ਹੋਣੀ ਓ ਨਹੀਂ।
ਹਾਂ, ਠੀਕ ਹੈ ਜੀ, ਬਿਲਕੁਲ।
ਹਾਂ,
ਤੇ ਬਾਕੀ ਇੱਧਰ ਤਾਂ ਤੁਹਾਨੂੰ ਅੱਠ ਸੌ ਪਚਵੰਜਾ ਬਾਰੇ ਤਾਂ ਦੱਸਣ ਦੀ ਲੋੜ ਨਹੀਂ।
ਇਹ ਤਾਂ ਹੁਣ ਆਪਾਂ ਨੇ ਚਲਾਉਣੇ ਹੀ ਆ, ਹੁਣ ਪਤਾ ਹੀ ਹੈ।
ਤੇ ਹਾਂਜੀ ਹਾਂਜੀ, ਮੈਂ ਸੋਚਿਆ ਚੱਲ ਆਹ ਵੀ ਨਵੀਂ ਚੀਜ਼ ਆਈ ਹੈ ਤੇ ਇਹਦਾ ਕੰਪੈਰੀਜ਼ਨ ਦਿਖਾ ਦਈਏ ਵੀ ਕਿਵੇਂ ਦਾ ਹਨਾ।
ਨਹੀਂ ਨਹੀਂ, ਨਵੀਂ ਤਾਂ ਫਰਕ ਤਾਂ ਪੈਂਦਾ ਜੀ, ਬਿਲਕੁਲ।
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ, thank
ਹਾਂਜੀ ਹਾਂਜੀ, ਸੋ ਮਿਲਦੇ ਹਾਂ ਦੋਸਤੋ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।